ਪਬਲਿਕ ਦੇ ਨਾਲ ਨਾਲ Indian Army Golden Arrow Division Firozpur Cantt, ਉਹਨਾਂ ਦੇ ਜਵਾਨ ਵੀ ਇੱਥੇ ਹੜ੍ਹ ਪੀੜਤਾਂ ਦੇ ਵਿੱਚ ਮਦਦ ਕਰ ਰਹੇ ਨੇ, ਜੋ ਕਿ ਆਰਮੀ ਦਾ ਕੰਮ ਹੁੰਦਾ ਕਿ ਜਾਨ ਤੇ ਮਾਲ ਦੀ ਰਾਖੀ ਕਰਨਾ। ਸੋ ਉਹ ਆਪਣੇ ਇਨ ਬਿਨ ਕਰ ਰਹੇ ਨੇ ਤੇ ਇਸ ਟਾਈਮ ਇਹਨਾਂ ਦੀ ਕਮਾਂਡ ਕਰ ਰਹੇ ਨੇ ਕੰਵਰਦੀਪ ਸਿੰਘ ਜੀ ਮੇਜਰ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਹੁਣ ਆਪਣੀ ਇਹ ਕਾਰਵਾਈ ਕਰ ਰਹੇ ਨੇ। ਦੇਖੋ, ਇਹ ਜੋ ਗੱਟੇ ਇਹਨਾਂ ਨੇ ਭਰੇ ਨੇ ਤੇ ਹੁਣ ਇਹਨਾਂ ਨੂੰ ਪਾਣੀ ਦੇ ਵਿੱਚ ਫੈਂਕਣਗੇ ਤੇ ਅਗਲੀ ਕਾਰਵਾਈ ਜੋ ਸੇਵਾ ਚੱਲ ਰਹੀ ਆ।
ब्रदर, जो ये जवान है, हम गोल्डन एरो की डिवीज़न की तरफ से आए हैं। हमें यहाँ पे 3 तारीख को हम लोग आए थे।
3 ਤਰੀਕ।
हाँ, 3 तारीख से आए हैं और ये एक फ्लड रिलीफ कॉलम है। जब तक सिचुएशन पूरी कंट्रोल में नहीं आई थी फ्लड की, ये बंद जो है, जो हमें टास्क मिला कि इसको स्ट्रेंथनिंग करना है, मजबूत करना है, ताकि आगे जो 10-12 गाँव हैं उनके अंदर पानी ना जा पाए। तो जब तक ये टास्क हमारा पूरा नहीं हो जाता है और हमें आदेश नहीं मिल जाते हैं आगे से, तो तब तक हम यहाँ पे जुटे रहेंगे, लगे रहेंगे पूरी ताकत से।
ਵਾਹ ਵਾਹ ਜੀ ਵਾਹ। पब्लिक का जान और माल की राखी करना आर्मी का जवानों का पहला काम है ना।
देखो, हमारा हर तरह के काम हमारे हैं, लेकिन इसमें क्या है कि मैं एक चीज़ मेंशन करना चाहूँगा कि ये जो अपने लोग हैं इस एरिए के, ये मतलब बहुत सपोर्ट कर रही है।
पब्लिक।
जो भी हमारे पास सामान आ रहा है, रेडीमेड आ रहा है, इसकी वजह से हमें अपना काम करने में बहुत आसानी हो रही है।
वाह वाह,
तो इनका जो सहयोग है वो बहुत ज़रूरी है और इनके सहयोग की वजह से ये काम जो हम यहाँ तक लेके आ पाए हैं।
very good, thank you sir.
ठीक है, हम ये कर लें।
Sachkhand ਵਾਸੀ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸੋਏ ਹੋਏ ਬਾਬਾ ਘੋਲਾ ਸਿੰਘ ਜੀ, ਉਹਨਾਂ ਦੇ ਸੇਵਕ ਸੰਤ ਬਾਬਾ ਗਿਆਨ ਸਿੰਘ ਜੀ ਮਨਿਹਾਲੇ ਵਾਲੇ, ਸਮੂਹ ਸੰਗਤ ਸੇਵਾਦਾਰਾਂ ਦੇ ਸਮੇਤ ਕਈ ਦਿਨਾਂ ਤੋਂ ਲੈ ਕੇ ਤਕਰੀਬਨ 1.5-2 ਹਫ਼ਤਿਆਂ ਤੋਂ ਲੈ ਕੇ ਇੱਥੇ ਬੰਨ੍ਹ ਦੇ ਉੱਤੇ ਪਹੁੰਚੇ ਨੇ ਤੇ ਉਹ ਇੱਥੇ ਸੇਵਾ ਕਰਵਾ ਰਹੇ ਨੇ। ਤੇ ਆਪਾਂ ਉਹਨਾਂ ਦੇ ਸੇਵਾਦਾਰਾਂ ਨਾਲ, ਬਾਬਾ ਜੀ ਹੋਣਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੰਗਤਾਂ ਦਾ ਸਹਿਯੋਗ ਉਹਨਾਂ ਨੂੰ ਕਿਵੇਂ ਮਿਲ ਰਿਹਾ। ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟੀ ਸਾਹਿਬ, ਗੱਲ ਇਹ ਆ ਵੀ ਤੁਸੀਂ ਸੰਯੋਗ ਦੀ ਗੱਲ ਕੀਤੀ ਆ। ਸੰਯੋਗ ਤੇ ਸੰਗਤਾਂ ਨੇ ਜਿੰਨਾ ਵੀ ਉਹ ਸਾਡੇ ਤੋਂ ਲਫ਼ਜ਼ ਹੀ ਨਹੀਂ ਹੈਗੇ ਜਿੰਨਾ ਅਸੀਂ ਕਹਿ ਸਕੀਏ ਵੀ ਜਿੰਨਾ ਸੰਗਤਾਂ ਨੇ ਸਹਿਯੋਗ ਦਿੱਤਾ ਹਨਾ।
ਬਹੁਤ ਵਧੀਆ ਗੱਲ।
ਰਾਤ ਦਿਨ ਹੀ ਇੱਕ ਕਰਤਾ ਵਾ। ਦੂਰਾਂ ਦੂਰਾਂ ਤੋਂ ਲੋਕੀ ਟਰਾਲੇ ਲੈ ਕੇ, ਮਤਲਬ ਮਿੱਟੀ ਦੇ ਕੱਟੇ ਭਰ ਕੇ ਮਿੱਟੀ ਲਿਆ ਕੇ, ਆੜ ਆਪਾਂ ਜਿੱਥੇ ਖਲੋਤੇ ਬੰਨ ਵੱਜ ਗਿਆ ਵਾ ਤੇ ਗੁਰੂ ਨੇ ਕਿਰਪਾ ਕੀਤੀ ਆ।
ਹਾਂ
ਜਿਸ ਹਿਸਾਬ ਨਾਲ ਪਾਣੀ ਆਉਣ ਡਿਆ ਸੀ, ਪਰ ਉਸ ਟਾਈਮ ਤੇ ਜਾਪਦਾ ਸੀ ਵੀ ਜਿਹੜੇ ਜਿਸ ਤਰ੍ਹਾਂ ਇਹ ਟੁੱਟ ਜਾਣਾ, ਨਹੀਂ ਰਹਿਣਾ, ਪਰ ਬੜੀ ਸੰਗਤ ਨੇ ਸਹਿਯੋਗ ਦਿੱਤਾ, ਪੰਜਾਬ ਵਾਸੀਆਂ ਨੇ ਦਿੱਤਾ, ਸਾਰੇ ਪੰਜਾਬ ਨੇ,
ਹਾਂਜੀ, ਸਾਰੀਆਂ ਸੰਗਤਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਪ ਵਰਤ ਰਹੇ ਨੇ।
ਹਾਂਜੀ, ਸਾਰੀਆਂ ਸੰਪਰਦਾ ਨੇ। ਮਹਾਂਪੁਰਖ ਬਾਬੇ ਗਿਆਨ ਸੋਹਣੀ ਉਦੋਂ ਦੇ ਹੀ ਇੱਥੇ ਆ, ਇਹ ਚੌਂਕੜਾ ਮਾਰ ਕੇ ਇੱਥੇ ਬੈਠੇ ਆ। ਲੰਗਰ ਆ ਜਿਹੜਾ 24 ਘੰਟੇ ਬਾਬਾ ਜੀ ਹੋਣਾ ਜਾਰੀ ਰੱਖਿਆ ਵਾ, ਕਿਸੇ ਟਾਈਮ ਨਹੀਂ ਉਹ ਬੰਦ ਹੋਇਆ।
ਵਾਹ ਵਾਹ,
ਤੇ ਜਿਹੜੀ ਸੇਵਾ ਉਹ ਰਾਤ ਦਿਨ, ਮਤਲਬ ਸੇਵਾ ਵੀ ਇੱਕ ਦੇ ਕਿਤੇ 10 ਮਿੰਟ ਨਹੀਂ ਬੰਦ ਹੋਈ ਜਿੱਦਣ ਤੋਂ ਇਹ ਪਾਣੀ ਆ।
ਲਗਾਤਾਰ ਚੱਲ ਰਹੀ।
ਰਾਤ ਨੂੰ ਸੰਗਤ ਆਟੋਮੈਟਿਕ ਹੀ ਗੁਰੂ ਕਿਰਪਾ ਕਰਦਾ ਸੀ, ਉਹ ਜਿਹੜੇ ਸਿੰਘ ਸੀ, ਨੌਜਵਾਨ ਸੀ, ਉਹ ਆਪੇ ਹੀ ਆਪ ਮਾਰੇ ਆ ਜਾਂਦੇ।
ਵਾਹ ਵਾਹ।
ਤੇ ਇਸ ਕਰਕੇ ਸੰਗਤ ਨੇ ਬੜਾ ਸਹਿਯੋਗ ਦਿੱਤਾ, ਚੜ੍ਹਦੀ ਕਲਾ ਹੋ ਗਈ ਆ। ਹੁਣ ਤਾਂ ਇਹ ਆ ਵੀ ਪਾਣੀ ਲਹਿ ਰਿਹਾ ਕੱਲ੍ਹ ਦਾ, ਗੁਰੂ ਕਿਰਪਾ ਕਰੇ ਜਿਵੇਂ ਜਿਵੇਂ ਲਹੂਗਾ ਤਿਵੇਂ ਤਿਵੇਂ ਸ਼ਾਂਤੀ ਹੋਣੀ ਆ।
ਬਾਬਾ ਜੀ, ਜਿਵੇਂ ਬੋਰੀਆਂ ਪਿੱਛੋਂ ਭਰ ਕੇ ਆ ਰਹੀਆਂ ਪਿਛਲੇ ਨਗਰ ਤੋਂ, ਤੁਹਾਨੂੰ ਇੱਥੇ ਕਿਹੜੀ ਚੀਜ਼ ਦੀ ਘਾਟ ਮਹਿਸੂਸ ਹੋ ਰਹੀ ਹੈ?
ਵੇਖੋ, ਸਾਨੂੰ ਘਾਟ ਇੱਥੇ ਸਿਰਫ ਮਿੱਟੀ ਦੀ ਹੀ, ਉਹ ਸੰਗਤਾਂ ਨੇ ਪੂਰੀ ਕਰਤੀ ਆ। ਬਾਕੀ ਜਿਹੜੀ ਗੱਲ ਪ੍ਰਸ਼ਾਸਨ ਦੀ ਆ, ਸਰਕਾਰ ਦੀ ਆ, ਉਹ ਤਾਂ ਪਿੰਡ ਵਾਸੀ ਆ, ਨਗਰ ਵਾਸੀ, ਇੱਥੋਂ ਦੇ ਮੌਜੂਦਾ ਸਰਪੰਚ ਆ, ਉਹ ਤੁਹਾਨੂੰ ਦੱਸ ਸਕਦੇ ਜੋ ਵੀ ਦੱਸਣਾ। ਅਸੀਂ ਤਾਂ ਬਾਬਾ ਜੀ ਦੇ ਨਾਲ ਤੇ ਬਾਬਾ ਜੀ ਹੁਣਾਂ ਨੂੰ ਕੋਈ ਸਾਨੂੰ ਪ੍ਰਸ਼ਾਸਨ ਨੇ ਸਹਾਇਤਾ ਨਹੀਂ ਦਿੱਤੀ। ਬਾਬਾ ਜੀ ਹੁਣਾਂ ਆਪ ਹੀ ਸੰਗਤਾਂ ਦੇ ਨਾਲ, ਸੰਗਤਾਂ ਨੇ ਸਹਿਯੋਗ ਦਿੱਤਾ ਬਾਬਾ ਜੀ ਹੁਣਾਂ ਨੂੰ।
ਜੋ ਕੰਮ ਬਾਬਾ ਜੀ ਸਰਕਾਰਾਂ ਨਾ ਕਰ ਸਕਣ, ਉਹ ਕੰਮ ਹੈ ਜਿਹੜੇ ਉਹ ਸੰਗਤ ਕਰ ਸਕਦੀ ਹੈ।
ਬਿਲਕੁਲ ਇਹ ਸੱਚੀ ਗੱਲ ਆ ਵੀ ਜੋ ਆ ਕੰਮ ਕੀਤੇ ਆ, ਸਰਕਾਰ ਜੋ ਮਰਜ਼ੀ ਕਰਦੀ, ਪਰ ਇੱਥੇ ਸੰਗਤਾਂ ਜਿਹੜੀਆਂ ਨਾ 2 ਤੋਂ 2,500 ਬੰਦਾ ਰੋਜ਼ਾਨਾ ਹੁੰਦਾ ਸੀ, ਜਿਨ੍ਹਾਂ ਨੂੰ ਸੁਨੇਹਾ ਹੀ ਸਮਝ ਲਓ ਬਾਬਾ ਜੀ ਹੁਣੀ ਪਹਿਲੇ ਦਿਨ ਲਾਇਆ ਵੀ ਇੱਥੇ ਆਪਾਂ ਮਿੱਟੀ ਪਾਈਏ ਤੇ ਸੇਵਾ ਕਰੀਏ, ਤੇ ਸੰਗਤਾਂ ਆਮ ਮਾਰੀਆਂ ਤੁਰੀਆਂ ਨੇ। ਅੱਜ ਹੁਣ ਤੁਹਾਡੇ ਸਾਹਮਣੇ ਤੁਸੀਂ ਉੱਧਰ ਗਏ ਹੋ ਪਾਸੇ ਤੇ ਹੁਸ਼ਿਆਰਪੁਰ ਤੋਂ ਵੀਰ ਮਿੱਟੀ ਲੈ ਕੇ ਆਏ ਆ, ਹੁਸ਼ਿਆਰਪੁਰ ਤੋਂ, ਤੇ ਨਾਲ ਨੰਬਰ ਦੇ ਗਿਆ ਵੀ ਹੋਰ ਵੀ ਕੋਈ ਸਾਨੂੰ ਲੋੜ ਹੋਈ ਤੇ ਦੱਸਿਓ। ਆ ਧਰਮਕੋਟ ਤੋਂ ਹੁਣੇ ਹਾਲੀ ਮਿੱਟੀ ਆਈ ਆਵੇ, ਤੁਹਾਡੇ ਸਾਹਮਣੇ ਲੈਣ ਡਈ ਆ, ਜੇਸੀਬੀ ਲੈਣ ਡਈ ਆ।
ਕਿਆ ਬਾਤ।
ਇਹ ਸਾਰੀਆਂ ਸੰਗਤਾਂ ਅਜੇ ਵੀ ਤੁਰੀਆਂ ਆਉਂਦੀਆਂ ਪੰਜਾਬ ਤੋਂ।
ਇੱਥੇ ਇੱਕ ਡਰਾਈਵਰ ਗੱਲ ਕਰ ਰਿਹਾ ਸੀ, ਕਹਿੰਦਾ ਅਸੀਂ ਪੰਜ ਟਰਾਲੇ ਲੈ ਕੇ ਆਏ ਫਾਜ਼ਿਲਕਾ।
ਵੀਰ ਜੀ,
ਰਾਜਸਥਾਨ ਤੋਂ ਵੀ ਮਿੱਟੀ ਇੱਥੇ ਆਈ ਹੈ ਜੀ।
ਪੰਜ ਟਰਾਲੇ ਨਹੀਂ ਆਏ, 25-25 ਟਰਾਲੇ ਇੱਕ ਪਿੰਡ ਤੋਂ ਆਏ ਆ। ਆਸ਼ੀ ਕੇ ਮਾਛੀ ਕੇ ਪਿੰਡ ਆ, ਉੱਥੋਂ 25 ਟਰਾਲੇ ਆਏ, 17 ਟਰਾਲੇ ਇੱਕ ਦਿਨ ਮੋਗੇ ਤੋਂ ਆਏ ਸੀ। ਇਸ ਤਰ੍ਹਾਂ ਕਰਕੇ ਲੋਕਾਂ 25-30 ਟਰਾਲੇ ਵੀ ਇੱਕ ਇੱਕ ਪਿੰਡ ਦੇ ਹੁੰਦੇ ਰਹੇ ਆ, ਜਿਨ੍ਹਾਂ ਨੇ ਆਪ ਮਾਰੇ ਭਰ ਕੇ ਤੇ ਮਾਲਕ ਦੀ ਕਿਰਪਾ ਨਾਲ ਇੱਥੇ ਹੀ ਆਏ ਸਿੱਧੇ ਲੋਕੀ, ਤੇ ਆ ਕੇ ਤੇ ਮਹਾਂਪੁਰਖਾਂ ਦਾ ਸਹਿਯੋਗ ਦਿੱਤਾ ਤੇ ਆਪਣਾ ਕੰਮ ਨੇਪਰੇ ਚੜ੍ਹ ਗਿਆ ਵਾ। ਹਾਂਜੀ,
ਚਲੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਅੱਗੇ ਆਪਾਂ ਸਾਰੇ ਬੇਨਤੀਆਂ ਕਰਦੇ ਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪਾਣੀ ਦੀ ਠੱਲ ਪਵੇ, ਖੁਸ਼ਹਾਲੀ ਹੋਵੇ, ਪਹਿਲਾਂ ਦੀ ਤਰ੍ਹਾਂ ਰੰਗਲਾ ਪੰਜਾਬ ਫਿਰ ਵਸਦਾ ਰਸਦਾ ਰਹੇ।
ਵੇਖੋ ਜੀ, ਇਹ ਤਾਂ ਹਰ ਸਿੱਖ ਦਾ ਫਰਜ਼ ਬਣਦਾ ਤੇ ਸਿੱਖ ਕਰਦਾ ਵੀ ਅਰਦਾਸਾਂ।
ਆਹ ਅਰਦਾਸਾਂ ਹੀ ਆ ਜਿਹੜੀਆਂ ਹਰ ਬੰਦਾ ਇੱਥੇ ਆਇਆ ਤੇ ਆ ਕੇ ਸੁੱਖ ਮੰਗਦਾ ਵੀ ਅਸੀਂ ਬੰਨ ਬੰਨੀਏ। ਇਹਨਾਂ ਦਾ ਆੜ ਇਧਰਲਾ ਏਰੀਆ ਇਹ ਬੰਨ ਤੋਂ ਬਚ ਗਿਆ। ਸੱਤ ਪਿੰਡ ਇਹ ਮੱਖੂ ਤੋਂ ਪਰਾਂ ਤੱਕ ਮਤਲਬ ਨਸ਼ਟ ਹੋ ਜਾਣੇ ਸੀ, ਜੇ ਕਿਤੇ ਪਾਣੀ ਟੁੱਟ ਜਾਂਦਾ ਤੇ। ਇਹ ਬੜਾ ਵੱਡਾ ਨੁਕਸਾਨ ਹੋਣਾ ਸੀ। ਇਹ ਸੰਗਤਾਂ ਦੀਆਂ ਅਰਦਾਸਾਂ, ਮਹਾਂਪੁਰਖਾਂ ਦੀਆਂ ਅਰਦਾਸਾਂ, ਇਹ ਕਿਰਪਾ ਹੋਈ ਆ ਵੀ ਜਿਹੜਾ ਬੰਨ ਬਚ ਗਿਆ ਤੇ ਆਹ ਇਲਾਕਾ ਸਾਰਾ ਬਚ ਗਿਆ ਵਾ। ਨਹੀਂ ਤੇ ਇਸ ਇਲਾਕੇ ਦੀ ਤਬਾਹੀ ਹੋ ਜਾਣੀ ਸੀ, ਨਾ ਫਸਲ ਰਹਿਣੀ ਸੀ, ਨਾ ਘਰ ਰਹਿਣੇ। ਵੇਖ ਤੁਸੀਂ ਵੇਖਣ ਦਾ ਇਹ ਰਾਹ 'ਚ ਆਏ ਜੇ, ਕਿੱਡੀਆਂ ਕਿੱਡੀਆਂ ਕੋਠੀਆਂ ਪਈਆਂ, ਜਿਨ੍ਹਾਂ 'ਚ ਪਾਣੀ ਵੜ ਜਾਂਦਾ ਉਹ ਇਸ ਕਰਕੇ ਕਮਜ਼ੋਰ ਤਾਂ ਹੁੰਦਾ ਹੀ ਆ ਨਾ। ਤੇ ਇਸ ਕਰਕੇ ਸੰਗਤਾਂ ਦੀਆਂ ਅਰਦਾਸਾਂ ਵਾ, ਸਿੱਖਾਂ ਦੀਆਂ ਅਰਦਾਸਾਂ ਵਾ, ਗੁਰੂ ਦੇ ਅਗਾੜੀ ਮਹਾਂਪੁਰਖਾਂ ਦੀਆਂ ਅਰਦਾਸਾਂ ਤੇ।
ਇਸ ਨਗਰ ਦੇ ਜੋ ਸਰਪੰਚ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਨਾਲ ਹੀ ਆਪਾਂ ਗੱਲਬਾਤ ਕਰੀਏ।
ਨਹੀਂ, ਉਹ ਵੇਖੋ, ਜਿਸ ਦਿਨ ਦਾ ਪਾਣੀ ਆ ਉਸ ਦਿਨ ਤੋਂ ਹੀ ਇੱਥੇ ਰਾਤ ਦਿਨ ਉੱਥੇ ਸੇਵਾ ਕਰਦੇ ਆ। ਉਹ ਇੱਥੇ ਆ, ਉਹ ਮੈਨੂੰ ਇੱਧਰ ਆ, ਇੱਥੇ ਨਹੀਂ ਆਏ, ਆ ਗਏ ਆ ਸੇਵਕ ਸਿੰਘ ਨੌਜਵਾਨ ਵੀਰ ਹੈਗੇ ਆ।
ਭੂਤੀ ਵਾਲੇ ਤੋਂ ਜੀ।
ਹਾਂ, ਭੁੱਤੀ ਵਾਲਾ।
ਹਾਂਜੀ, ਭੂਤੇ ਵਾਲਾ ਸਰਪੰਚ ਮੌਜੂਦਾ ਜੀ।
ਅੱਛਾ, ਮੌਜੂਦਾ ਸਰਪੰਚ ਸਾਹਿਬ, ਇਹ ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਸ ਦੇ ਨਾਲ ਆਪਣਾ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਮਾਹੌਲ ਹੈ ਜੋ ਸੁਖਾਵਾਂ ਹੋ ਸਕੇ?
ਇਹ ਜਿਹੜਾ ਸਾਨੂੰ ਸਹਿਯੋਗ ਮਿਲਿਆ ਸੰਗਤਾਂ ਤੇ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਗੱਲੇ, ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਬਣਨਾ ਆਪਣਾ ਬਚਿਆ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਬਾਬਾ ਜੀ ਤੁਸੀਂ?
ਚਲੋ।